ਹੈਲੋ एवਰੀਵਨ, ਸਵਾਗਤ ਹੈ ਜੀ study circle zero seven online platform ਤੇ। ਹਾਂਜੀ, ਇੱਕ ਬਹੁਤ ਹੀ ਵਧੀਆ ਖੁਸ਼ਖਬਰੀ ਹੈ। ਜਿਨ੍ਹਾਂ ਜਿਨ੍ਹਾਂ ਸਟੂਡੈਂਟਸ ਨੇ psssb ਦੇ ਐਗਜ਼ਾਮ ਭਰੇ ਹੋਏ ਨੇ, ਉਹਨਾਂ ਲਈ ਹੀ ਬਹੁਤ ਹੀ ਵਧੀਆ ਗੁੱਡ ਨਿਊਜ਼ ਆ। psssb ਨੇ ਸੋਲਾਂ ਅੱਠ ਦੋ ਹਜ਼ਾਰ ਚੌਵੀ ਨੂੰ ਇੱਕ ਨਿਊ ਨੋਟੀਫਿਕੇਸ਼ਨ ਜਾਰੀ ਕੀਤਾ, ਜਿਹਦੇ ਵਿੱਚ ਸਾਰੀਆਂ ਐਗਜ਼ਾਮ ਡੇਟਸ ਦਿੱਤੀਆਂ ਗਈਆਂ ਨੇ। ਜਿਨ੍ਹਾਂ ਜਿਨ੍ਹਾਂ ਸਟੂਡੈਂਟਸ ਨੇ ਪੇਪਰ ਦੇਣਾ, ਜਿਵੇਂ ਕਿ ਲੇਬਰ ਇੰਸਪੈਕਟਰ, ਕਮ ਇੰਸਪੈਕਟਰ, ਕੋਈ ਵੀ ਦੇ- ਦੇਣਾ, ਉਹ ਸਾਰੀਆਂ ਹੀ ਡੇਟਸ ਅਨਾਉਂਸ ਕੀਤੀਆਂ ਗਈਆਂ ਨੇ। ਕਿੰਨੀ ਕਿੰਨੀ ਡੇਟ ਰਹਿਣ ਵਾਲੀ ਹੈ, ਕਿਹੜੇ ਕਿਹੜੇ ਪੇਪਰ ਦੀ, ਉਹ ਆਪਾਂ ਦੇਖਦੇ ਹਾਂ ਨੈਕਸਟ ਨੋਟੀਫਿਕੇਸ਼ਨ ਦੇ ਵਿੱਚ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਵੋ, ਕਿਉਂਕਿ ਆਪਾਂ ਇਸ ਚੈਨਲ ਦੇ ਉੱਤੇ ਕੋਈ ਵੀ ਨਿਊ ਨੋਟੀਫਿਕੇਸ਼ਨ ਜਾਰੀ ਹੁੰਦਾ ਜਾਂ ਜੌਬ ਲਈ ਕੋਈ ਵੀ ਨੋਟੀਫਿਕੇਸ਼ਨ ਆਉਂਦਾ ਤਾਂ ਉਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਨੋਟੀਫਿਕੇਸ਼ਨ ਜਾਰੀ ਹੋਏਗਾ, ਇਹ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਜਾਰੀ ਹੋਇਆਗਾ। ਇਹਦੇ ਵਿੱਚ ਕਿਹੜੇ ਪੇਪਰ ਦੀ ਕੀ ਡੇਟ ਰੱਖੀ ਗਈ ਆ, ਉਹ ਆਪਾਂ ਦੇਖਦੇ ਹਾਂ ਇਸ ਨੋਟੀਫਿਕੇਸ਼ਨ ਦੇ ਵਿੱਚ। ਸਭ ਤੋਂ ਪਹਿਲਾਂ ਦੇਖੋ, ਫਸਟ ਪੇਪਰ, ਯਾਨੀ ਕਿ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦਾ ਪੇਪਰ ਹੈ। ਇਹ ਗਰੁੱਪ ਬੀ ਦਾ ਪੇਪਰ ਹੈ। ਐਡਵਰਟਾਈਜ਼ਮੈਂਟ ਛੇ ਆਫ ਦੋ ਹਜ਼ਾਰ ਤੇਈ। ਸਨਾ ਸਥਾਨਕ ਸਰਕਾਰ, ਯਾਨੀ ਕਿ ਰਿਟਨ ਪੇਪਰ ਇਹਦਾ ਪਹਿਲਾਂ ਹੋ ਗਿਆ ਸੀਗਾ ਤੇ ਇਸ ਤੋਂ ਬਾਅਦ ਸਕਿੱਲ ਟੈਸਟ ਆ, ਉਹਦੀ ਕੀ ਡੇਟ ਰਹੀ ਹੈ? ਬਾਰਾਂ ਦਸ ਦੋ ਹਜ਼ਾਰ ਚੌਵੀ ਤੇ ਤੇਰਾਂ ਦਸ ਦੋ ਹਜ਼ਾਰ ਚੌਵੀ। ਇਸ ਦਿਨ ਪੇਪਰ ਹੋਣਾਗਾ, ਸੀਰੀ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦਾ ਸਕਿੱਲ ਟੈਸਟ ਹੋਣ ਵਾਲਾਗਾ। ਸੈਕੰਡ ਦੇਖੋ, ਸੈਕੰਡ ਆ ਜੂਨੀਅਰ ਸਕੇਲ ਸਟੈਨੋਗ੍ਰਾਫਰ ਦਾ, ਯਾਨੀ ਕਿ ਪਸ਼ੂ ਪਾਲਣ ਵਿਭਾਗ ਦੇ ਵਿੱਚ ਇਹ ਡਿਪਾਰਟਮੈਂਟ ਆ। ਇਹ ਗਰੁੱਪ ਸੀ ਦੀ ਵੈਕੈਂਸੀ ਹੈ। ਇਸ ਵਿੱਚ ਇਕੱਤੀ ਅੱਠ ਦੋ ਹਜ਼ਾਰ ਚੌਵੀ, ਅੱਠਵੇਂ ਮਹੀਨੇ ਦੀ ਇਕੱਤੀ ਤਰੀਕ ਨੂੰ ਰਿਟਨ ਐਗਜ਼ਾਮ ਹੋਣਾਗਾ। ਇਹਦੇ ਵਿੱਚ ਸਕਿੱਲ ਟੈਸਟ ਹੋਣਾ ਜੋ ਉਹ ਨੌਵੇਂ ਮਹੀਨੇ ਦੀ ਪੰਦਰਾਂ ਤਰੀਕ ਨੂੰ ਹੋਣਾ। ਨੈਕਸਟ ਦੇਖੋ, ਐਡਵਰਟਾਈਜ਼ਮੈਂਟ ਆ ਗਿਆਰਾਂ ਆਫ ਦੋ ਹਜ਼ਾਰ ਚੌਵੀ। ਇਹ ਗਰੁੱਪ ਸੀ ਦਾ ਪੇਪਰ ਆ, steno type typist, Punjabi Pollution Control Board ਵੱਲੋਂ ਇਹ ਡਿਪਾਰਟਮੈਂਟ ਰਹਿਣ ਵਾਲਾ ਹੈਗਾ। ਇਕੱਤੀ ਅੱਠ ਦੋ ਹਜ਼ਾਰ ਚੌਵੀ ਨੂੰ ਪੇਪਰ ਆ, ਯਾਨੀ ਕਿ ਹੋ ਸਕਦਾ ਇਹ ਦੋਨੇ ਪੇਪਰ, ਦੋਨੇ ਵੈਕੈਂਸੀ ਦਾ ਇੱਕ ਹੀ ਪੇਪਰ ਲਿਆ ਜਾਵੇ ਇਕੱਤੀ ਅੱਠ ਦੋ ਹਜ਼ਾਰ ਚੌਵੀ ਨੂੰ, ਕਿਉਂਕਿ ਇਹ ਦੋਨੇ ਸੀ ਦੀਆਂ ਵੈਕੈਂਸੀਆਂ ਸੇਮ ਵੈਕੈਂਸੀ ਆ ਤੇ ਪੰਦਰਾਂ ਨੂੰ ਕੀ ਹੈ ਇਹਦਾ ਸਕਿੱਲ ਟੈਸਟ ਆ। ਫਿਰ ਦੇਖੋ ਅੱਗੇ ਚੌਥਾ, ਬਾਰਾਂ ਆਫ ਦੋ ਹਜ਼ਾਰ ਚੌਵੀ, ਸੀ ਗਰੁੱਪ ਦੀ ਪੋਸਟ ਹੈ। ਇਹਦੇ ਵਿੱਚ clerk cum data entry operator ਹੈ। ਪੰਜਾਬ ਪੋਲੂਸ਼ਨ ਬੋਰਡ ਵੱਲੋਂ ਇਹ ਹੈ। ਇਹ ਹੋਊਗਾ ਚੌਦਾਂ ਨੌਂ ਦੋ ਹਜ਼ਾਰ ਚੌਵੀ ਨੂੰ। ਇਕੱਤੀ ਤੋਂ ਬਾਅਦ ਚੌਦਾਂ ਨੂੰ ਪੇਪਰ ਹੈ। ਇਸ ਤੋਂ ਬਾਅਦ ਚੌਵੀ ਨੌਂ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਊਗਾ ਸਕਿੱਲ ਟੈਸਟ ਦਾ। ਨੈਕਸਟ ਦੇਖੋ, ਪ੍ਰੋਗਰਾਮਰ, ਤੇਰਾਂ ਆਫ ਦੋ ਹਜ਼ਾਰ ਚੌਵੀ ਐਡਵਰਟਾਈਜ਼ਮੈਂਟ ਆ, ਬੀ ਗਰੁੱਪ ਦੀ ਪੋਸਟ ਹੈ। ਇਹਦੇ ਵਿੱਚ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਇਹ ਉਨੱਤੀ ਨੌਂ ਦੋ ਹਜ਼ਾਰ ਚੌਵੀ। ਇਹਦੇ ਵਿੱਚ ਸਕਿੱਲ ਟੈਸਟ ਕੋਈ ਵੀ ਨਹੀਂ ਹੈਗਾ। ਨੈਕਸਟ ਛੇ ਨੰਬਰ ਦੇਖੋ ਪੋਸਟ, ਤੇਰਾਂ ਆਫ ਦੋ ਹਜ਼ਾਰ ਚੌਵੀ, ਤੇਰਾਂ ਆਫ ਦੋ ਹਜ਼ਾਰ ਚੌਵੀ ਜੂਨੀਅਰ ਐਨਵਾਇਰਮੈਂਟ ਇੰਜੀਨੀਅਰ ਆ, ਇਹ ਬੀ ਗਰੁੱਪ ਦੀ ਪੋਸਟ ਆ, ਇਹ ਵੀ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਆ ਤੇ ਉਨੱਤੀ ਨੂੰ ਹੀ ਇਹਦਾ ਪੇਪਰ ਹੈ। ਇਹਨਾਂ ਦੋਨਾਂ ਦਾ ਪੇਪਰ ਹੋ ਸਕਦਾ ਇਕੱਠਾ ਹੋ ਜਾਏ ਤੇ ਸਕਿੱਲ ਟੈਸਟ ਇਹਦੇ ਵਿੱਚ ਕੋਈ ਵੀ ਨਹੀਂ ਹੈਗਾ ਗਾ। ਨੈਕਸਟ ਦੇਖੋ ਸੱਤ ਨੰਬਰ ਤੇ ਜੂਨੀਅਰ ਸਾਇੰਟੀਫਿਕ ਆਫੀਸਰ, ਇਹ ਬੀ ਗਰੁੱਪ ਦੀ ਪੋਸਟ ਹੈ। ਇਹਦਾ ਪੇਪਰ ਕਦੋਂ ਹੋਣਾਗਾ? ਇਹ ਵੀ ਪੋਲਿਊਸ਼ਨ ਬੋਰਡ ਵੱਲੋਂ ਹੈ, ਇਹਦਾ ਵੀ ਉਨੱਤੀ ਨੂੰ, ਯਾਨੀ ਕਿ ਜਿਹੜੇ ਇਹ ਪੇਪਰ ਹੈ ਇਹ ਸਾਰੇ ਉਨੱਤੀ ਨੂੰ ਹੀ ਹੋਣ ਵਾਲੇ ਨੇ। ਠੀਕ ਹੈ ਸਟੂਡੈਂਟਸ, ਕਿਹੜੇ ਕਿਹੜੇ ਹੋਣ ਵਾਲੇ ਨੇ? Junior scientific assistant programmer, character, library ਸਹਾਇਕ, ਸਹਾਇਕ ਲਾਇਬ੍ਰੇਰੀਅਨ, ਲਾਇਬ੍ਰੇਰੀਅਨ, ਇਹ ਸੀ ਗਰੁੱਪ ਦੀਆਂ ਪੋਸਟਾਂ ਨੇ ਤੇ ਇਹ ਹੈ ਬੀ ਦੀਆਂ ਪੋਸਟਾਂ। ਐਡਵਰਟਾਈਜ਼ਮੈਂਟ ਕੀ ਹੈ? ਤੇਰਾਂ ਆਫ ਦੋ ਹਜ਼ਾਰ ਚੌਵੀ। ਇਹ ਸਾਰੀਆਂ ਤੇਰਾਂ ਆਫ ਦੋ ਹਜ਼ਾਰ ਚੌਵੀ ਦੇ ਅੰਡਰ ਹੈ, ਇਹ ਚਾਰ ਦੋ ਹਜ਼ਾਰ ਤੇਈ ਦੇ ਅੰਡਰ ਤੇ ਇਹ ਬਾਰਾਂ ਆਫ ਦੋ ਹਜ਼ਾਰ ਬਾਰਾਂ ਚੌਵੀ ਦੇ ਅੰਡਰ। ਇਹ ਸਾਰੇ ਉਨੱਤੀ ਨੂੰ ਟੈਸਟ ਹੋਣੇ ਆ। ਉਸ ਤੋਂ ਨੈਕਸਟ ਦੇਖਦੇ ਹਾਂ ਆਪਾਂ ਜੂਨੀਅਰ ਇੰਜੀਨੀਅਰ ਦਾ, ਯਾਨੀ ਕਿ ਸਤਾਰਾਂ ਨੰਬਰ ਪੋਸਟ। ਜਿਹੜੀ ਇਹ ਸਤਾਰਾਂ ਨੰਬਰ ਪੋਸਟ ਹੈ, ਇਹ ਤਿੰਨ ਆਫ ਦੋ ਹਜ਼ਾਰ ਚੌਵੀ ਐਡਵਰਟਾਈਜ਼ਮੈਂਟ ਆ, ਬੀ ਗਰੁੱਪ ਦੀ ਪੋਸਟ ਆ students. Junior engineer town of planning department ਰਹਿਣ ਵਾਲਾ ਹੈਗਾ। ਉੱਨੀ ਦਸ ਦੋ ਹਜ਼ਾਰ ਚੌਵੀ ਨੂੰ ਇਸ ਦਾ ਕੀ ਹੈਗਾ? ਰਿਟਨ ਐਗਜ਼ਾਮ ਆ, ਸਾਰੇ ਧਿਆਨ ਦਿਓ। ਨੈਕਸਟ ਪੇਪਰ ਦੀ ਗੱਲ ਕਰੀਏ ਆਪਾਂ ਅਠਾਰਾਂ ਨੰਬਰ ਦੀ, ਤਿੰਨ ਆਫ ਦੋ ਹਜ਼ਾਰ ਚੌਵੀ, ਇਹ ਵੀ ਬੀ ਗਰੁੱਪ ਦੀ ਪੋਸਟ ਹੈ, ਜੂਨੀਅਰ ਇੰਜੀਨੀਅਰ ਹੈ। ਇਹ ਕਿੱਥੇ ਰੱਖਣੇ? ਇਹ ਵਾਟਰ ਸਪਲਾਈ ਐਂਡ ਸਟੇਸ਼ਨ, ਇਹਦਾ ਵੀਹ ਦਸ ਦੋ ਹਜ਼ਾਰ ਚੌਵੀ ਨੂੰ ਪੇਪਰ ਆ। ਨੈਕਸਟ ਪੇਪਰ ਦੇਖੋ ਉੱਨੀ ਵਾਲਾ, ਉੱਨੀ ਨੂੰ ਕੀ ਆ? ਅੱਠ ਆਫ ਦੋ ਹਜ਼ਾਰ ਚੌਵੀ ਐਡਵਰਟਾਈਜ਼ਮੈਂਟ ਆ, ਸੀ ਗਰੁੱਪ ਦੀ ਵੈਕੈਂਸੀ ਆ, ਮੈਟਨਰ ਮੈਟਨਰ ਵਿਭਾਗ ਹੈ ਇਹਨਾਂ ਦਾ, ਮੈਟਨਰ ਰੱਖਣੇ ਆ। ਦਫ਼ਤਰ ਵਧੀਕ ਡਾਇਰੈਕਟਰ ਪੁਲਿਸ ਜ਼ਿਲ੍ਹਾ ਪੰਜਾਬ, ਛੱਬੀ ਤੇ ਸਤਾਈ ਨੂੰ ਪੇਪਰ ਹੈ ਇਹਦਾ ਤੇ ਸੋਲਾਂ ਗਿਆਰਾਂ ਤੇ ਸਤਾਰਾਂ ਗਿਆਰਾਂ ਨੂੰ ਕੀ ਹੈਗਾ? ਸਕਿੱਲ ਟੈਸਟ ਆ। ਨੈਕਸਟ ਪੇਪਰ ਦੇਖੋ ਵੀਹ ਵਾਲਾ, ਵੀਹ ਦੇ ਵਿੱਚ ਅੱਠ ਆਫ ਦੋ ਹਜ਼ਾਰ ਚੌਵੀ ਸੇਮ ਐਡਵਰਟਾਈਜ਼ਮੈਂਟ ਆ ਤੇ ਸੇਮ ਹੀ ਡੇਟਾਂ ਇਹਦੀਆਂ ਹੈਗੀਆਂ। ਇਹ ਕੀ ਆ? ਵਾਟਰ, ਇਹ ਵੀ ਪੁਲਿਸ ਵਿਭਾਗ ਦੇ ਵਿੱਚ ਰੱਖਣੇ ਆ। ਇੱਕੀ ਨੰਬਰ ਪੋਸਟ ਦੇਖੋ, ਐਡਵਰਟਾਈਜ਼ਮੈਂਟ ਆ ਪੰਜ ਆਫ ਦੋ ਹਜ਼ਾਰ ਤੇਈ, ਸੀਨੀਅਰ ਸਹਾਇਕ। ਆਹ ਪੇਪਰ ਜਿਹੜਾ I T base 'ਤੇ ਹੋਇਆ ਸੀ, I T base 'ਤੇ ਆਈਆਂ ਸੀ ਪੋਸਟਾਂ ਤੇਈ ਦੇ ਵਿੱਚ। ਸੀਨੀਅਰ ਸਹਾਇਕ I T B group the post ਆ, ਸੈਰ ਸਪਾਟਾ ਵਿਭਾਗ ਹੈ ਇਹਦਾ ਗਾ, ਡਿਪਾਰਟਮੈਂਟ ਕਿਹੜਾ? ਸੈਰ ਸਪਾਟਾ। ਤੇਈ ਤਰੀਕ ਨੂੰ ਪੇਪਰ ਆ ਗਿਆਰ੍ਹਵੇਂ ਮਹੀਨੇ ਦੀ ਤੇ ਅੱਠ ਤਰੀਕ ਦੀ ਅੱਠ ਬਾਰ੍ਹਵੇਂ ਮਹੀਨੇ ਦੀ ਅੱਠ ਤਰੀਕ ਨੂੰ ਸਕਿੱਲ ਟੈਸਟ ਰਹਿਣ ਵਾਲਾ ਗਾ। ਉਸ ਤੋਂ ਅੱਗੇ ਅੱਗੇ ਟੈਕਨੀਕਲ ਸਹਾਇਕ ਜਾਂ ਹੈਲਪਰ ਕਹਿ ਸਕਦੇ ਆਪਾਂ, ਇੱਕ ਆਫ ਦੋ ਹਜ਼ਾਰ ਚੌਵੀ ਐਡਵਰਟਾਈਜ਼ਮੈਂਟ ਹੈ, ਬੀ ਗਰੁੱਪ ਦੀ ਪੋਸਟ ਹੈ ਤੇ ਤਕਨੀਕੀ ਸਹਾਇਕ ਰੱਖਣੇ ਆ ਤੇ ਡਿਪਾਰਟਮੈਂਟ ਕਿਹੜਾ ਰਹਿਣ ਵਾਲਾ? ਪ੍ਰਸ਼ਾਸਨਿਕ ਸੁਧਾਰ ਅਤੇ ਲੋਕ ਸਹਾਇਕ। ਤੇਈ ਗਿਆਰਾਂ ਨੂੰ ਹੋ ਸਕਦਾ ਇਹਨਾਂ ਦਾ ਸੇਮ ਪੇਪਰ ਹੋਵੇ ਤੇ ਇਹਦੇ ਵਿੱਚ ਸਕਿੱਲ ਟੈਸਟ ਨਹੀਂ ਹੈਗਾ ਗਾ।
ਨੈਕਸਟ ਪੋਸਟਾਂ ਦੇਖਦੇ ਹਾਂ ਆਪਾਂ, ਤੇਈ ਨੰਬਰ ਪੋਸਟ। ਇਹਦੇ ਵਿੱਚ ਕੀ ਆ? ਇੱਕ ਆਫ ਦੋ ਹਜ਼ਾਰ ਚੌਵੀ ਬੀ ਬੀ ਗਰੁੱਪ ਦੀ ਪੋਸਟ ਆ, ਜ਼ਿਲ੍ਹਾ ਟੈਕਨੀਕਲ ਕੋਆਰਡੀਨੇਟਰ, ਪ੍ਰਸ਼ਾਸਨਿਕ ਸੁਧਾਰ ਅਤੇ ਲੋਕ ਸਹਾਇਕ। ਇਹਦਾ ਤੇਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਪੇਪਰ ਰਹਿਣ ਵਾਲਾ ਗਾ। ਸਕਿੱਲ ਟੈਸਟ ਇਹਦੇ ਵਿੱਚ ਹੈ ਨਹੀਂ ਗਾ। ਨੈਕਸਟ ਦੇਖਦੇ ਹਾਂ ਆਪਾਂ, ਚੌਵੀ ਨੰਬਰ ਪੋਸਟ ਦੇਖੋ, ਪੰਜ ਆਫ ਦੋ ਹਜ਼ਾਰ ਤੇਈ। ਇਹ ਵੈਕੈਂਸੀ ਦੁਬਾਰਾ ਵੀ ਆਨਲਾਈਨ ਹੋਈ ਸੀ ਸੀਨੀਅਰ ਸਹਾਇਕ ਦੀ। ਇਹ ਉਹੀ ਵੈਕੈਂਸੀ ਆ, ਪੰਜ ਆਫ ਦੋ ਹਜ਼ਾਰ ਤੇਈ, ਸੀਨੀਅਰ ਸਹਾਇਕ ਬੀ ਗਰੁੱਪ ਦੀ ਪੋਸਟ ਆ ਤੇ ਵਾਇਰਸ ਡਿਪਾਰਟਮੈਂਟ ਇਹਨਾਂ ਦਾ। ਚੌਵੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਣਾਗਾ। ਇਹਦੇ ਵਿੱਚ ਸੱਤ ਤੇ ਅੱਠ ਤਰੀਕ ਦਾ, ਬਾਰ੍ਹਵੇਂ ਮਹੀਨੇ ਦੀ ਸੱਤ ਤੇ ਅੱਠ ਤਰੀਕ ਦਾ ਸਕਿੱਲ ਟੈਸਟ ਰਹਿਣ ਵਾਲਾ ਗਾ। ਉਸ ਤੋਂ ਅੱਗੇ ਦੇਖੋ, ਇਹ ਬਹੁਤ ਬੱਚਿਆਂ ਨੇ ਦੁਬਾਰਾ ਵੀ ਭਰਿਆ ਹੋਣਾ, ਸਾਰਿਆਂ ਨੂੰ ਪਤਾ ਹੀ ਹੋਣਾ ਸੀਨੀਅਰ ਸਹਾਇਕ ਦਾ। ਇਹ ਬੀ ਗਰੁੱਪ ਦੀ ਪੋਸਟ ਆ। ਨੈਕਸਟ ਪੇਪਰ ਦੇਖੋ, ਪੱਚੀ ਨੰਬਰ, ਪੱਚੀ ਨੰਬਰ ਪੰਜ ਆਫ ਦੋ ਹਜ਼ਾਰ ਤੇਈ, ਇਹ ਵੀ ਸੇਮ ਬੀ ਗਰੁੱਪ ਦੀ ਪੋਸਟ ਆ ਤੇ ਨਿੱਜੀ ਸਹਾਇਕ ਸੱਭਿਆਚਾਰਕ ਮਾਮਲੇ ਆ ਜਾਂਦੇ ਇਹਦੇ ਵਿੱਚ ਤੇ ਇਹ ਵਿਭਾਗ ਇਹਦਾ ਸੱਭਿਆਚਾਰਕ ਮਾਮਲੇ। ਚੌਵੀ ਨੂੰ ਹੀ ਪੇਪਰ ਇਸ ਦਾ ਗਾ। ਹੋ ਸਕਦਾ ਇੱਕ ਪੇਪਰ ਲੈ ਲੈਣਾ ਇਹਨਾਂ ਸਾਰਿਆਂ ਦਾ ਤੇ ਗਿਆਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਸਕਿੱਲ ਟੈਸਟ ਆ। ਠੀਕ ਹੈ ਸਟੂਡੈਂਟਸ, ਨੈਕਸਟ ਦੇਖੋ ਛੱਬੀ ਨੰਬਰ। ਛੱਬੀ ਨੰਬਰ ਦੇ ਵਿੱਚ ਕੀ ਹੈਗਾ? ਤੇਰਾਂ ਆਫ ਦੋ ਹਜ਼ਾਰ ਤੇਈ, ਬੀ ਗਰੁੱਪ ਦੀ ਪੋਸਟ ਆ, ਜ਼ਿਲ੍ਹਾ ਖਜ਼ਾਨਚੀ ਦੀ ਪੋਸਟ ਆ, ਖਜ਼ਾਨਾ ਤੇ ਲੇਖਾ ਵਿਭਾਗ। ਜਿਨ੍ਹਾਂ ਬੱਚਿਆਂ ਨੇ ਪੋਸਟਾਂ ਭਰੀਆਂ ਗਈਆਂ, ਉਹਨਾਂ ਦਾ ਪੇਪਰ ਚੌਵੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ, ਸਕਿੱਲ ਟੈਸਟ ਨਹੀਂ ਹੈਗਾ ਗਾ। ਨੈਕਸਟ ਸਤਾਈ ਨੰਬਰ ਦੇਖੋ, ਇਹ ਇਹ ਚਾਰ ਆਫ ਦੋ ਹਜ਼ਾਰ ਚੌਵੀ ਬੀ ਗਰੁੱਪ ਦੀ ਪੋਸਟ ਹੈ, ਐਡਵਰਟਾਈਜ਼ਮੈਂਟ ਚਾਰ ਆਫ ਦੋ ਹਜ਼ਾਰ ਚੌਵੀ, ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦੀ ਪੋਸਟ ਹੈ। ਬਹੁਤ ਵਧੀਆ ਪੋਸਟ ਹੈ, ਬੀ ਗਰੁੱਪ ਦੀ ਹੈ ਇਹ। ਤੇ ਇਹਦੇ ਵਿੱਚ ਜਿਹੜਾ ਵਿਭਾਗ ਆ ਉਹ ਕਿਹੜਾ ਗਾ? ਸਥਾਨਕ ਸਰਕਾਰ। ਚੌਵੀ ਗਿਆਰਾਂ ਨੂੰ ਪੇਪਰ ਹੈ ਇਹਦਾ। ਇਸ ਨੂੰ ਮੈਂ ਦੱਸਿਆ ਵੀ ਹੋ ਸਕਦਾ ਜਿਹੜੇ ਇਹ ਤਿੰਨ ਪੇਪਰ ਨੇ, ਜਿਹੜੇ ਚੌਵੀ ਵਾਲੇ ਨੇ, ਹੋ ਸਕਦਾ ਇਹਨਾਂ ਸਾਰਿਆਂ ਦਾ ਇੱਕ ਹੀ ਪੇਪਰ ਲਿਆ ਜਾਵੇ ਤੇ ਸਕਿੱਲ ਟੈਸਟ ਸਾਰਿਆਂ ਦੇ ਅਲੱਗ-ਅਲੱਗ ਹੈ। ਜਿਵੇਂ ਕਿ ਆਪਾਂ ਦੇਖਿਆ ਸੀਨੀਅਰ ਅਸਿਸਟੈਂਟ, ਇਹਦਾ ਪੇਪਰ ਹੋਊਗਾ ਸੱਤ ਬਾਰਾਂ ਦੋ ਹਜ਼ਾਰ ਚੌਵੀ ਤੇ ਅੱਠ ਬਾਰਾਂ ਦੋ ਹਜ਼ਾਰ ਚੌਵੀ ਨੂੰ, ਦੋ ਦਿਨ ਪੇਪਰ ਚੱਲੂਗਾ ਇਹਦਾ ਸਕਿੱਲ ਟੈਸਟ। ਨੈਕਸਟ ਦੇਖੋ, ਆਪਾਂ ਅਠਾਈ ਨੰਬਰ ਦੀ ਗੱਲ ਕਰੀਏ, ਸੀ ਗਰੁੱਪ ਦੀ ਪੋਸਟ ਆ ਗਈ। ਕਿਹੜੀ ਹੈ ਇਹ? ਸਰਵੇਅਰ, ਪੂਰਾ ਲੇਖਾ ਵਿਭਾਗ ਹੈ ਇਹਦਾ ਡਿਪਾਰਟਮੈਂਟ ਕਹਿੰਦਾ ਪੂਰਾ ਲੇਖਾ ਡਿਪਾਰਟਮੈਂਟ ਹੈ ਪੰਜਾਬ ਤੇ ਤੀਹ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਪੇਪਰ ਹੈ। ਇਹਨਾਂ ਦੇ ਵਿੱਚ ਜਿਹੜੀਆਂ ਨੈਕਸਟ ਪੋਸਟਾਂ ਨੇ, ਇਹਦੇ ਵਿੱਚ ਕੋਈ ਵੀ ਸਕਿੱਲ ਟੈਸਟ ਨਹੀਂ ਹੈਗਾ ਇਹਨਾਂ ਪੋਸਟਾਂ ਦੇ ਵਿੱਚ। ਉਸ ਤੋਂ ਅੱਗੇ ਜਿਹੜੀ ਆਪਾਂ ਦੇਖਾਂਗੇ ਹੁਣ, ਦੇਖੋ ਸਾਰੇ ਉਨੱਤੀ ਨੰਬਰ ਪੋਸਟ। ਉਨੱਤੀ ਨੰਬਰ ਪੋਸਟ ਦੇ ਵਿੱਚ ਪ੍ਰੂਫ ਰੀਡਰ, ਸੀ ਗਰੁੱਪ ਦੀ ਪੋਸਟ ਹੈ ਪ੍ਰੂਫ ਰੀਡਰ ਦੀ ਤੇ ਭਾਸ਼ਾ ਵਿਭਾਗ ਦਾ ਡਿਪਾਰਟਮੈਂਟ ਹੈ। ਇਹ ਸਾਰੇ ਪੇਪਰ ਤੀਹ ਨੂੰ ਹੀ ਲਏ ਜਾਣਗੇ, ਜੋ ਇਹ ਤੀਹ ਤਰੀਕ ਦਿੱਤੀ ਹੋਈ ਆ। ਇੱਕ ਪੇਪਰ ਹੋ ਸਕਦਾ ਇਹ ਕਿਹੜੇ ਕਿਹੜੇ ਡਿਪਾਰਟਮੈਂਟ ਆ ਗਏ ਇਹਨਾਂ ਦੇ ਵਿੱਚ? ਜਿਵੇਂ ਕਿ ਐਡਵਰਟਾਈਜ਼ਮੈਂਟ ਇਹਨਾਂ ਦਾ ਉਹਨਾਂ ਦਾ ਆ ਗਿਆ ਅੱਠ ਆਫ ਦੋ ਹਜ਼ਾਰ ਚੌਵੀ। ਜਿਨ੍ਹਾਂ ਨੇ ਭਰਿਆ, ਧਿਆਨ ਦਿਓ। Ship modelling industry, aero modelling industry, D P I college, D P I college, ਇਹ ਸਾਰੇ ਪੇਪਰ ਤੀਹ ਨੂੰ ਆ। ਉਸ ਤੋਂ ਅੱਗੇ ਤੇਤੀ ਨੰਬਰ ਦੇਖੋ, ਪੰਜ ਆਫ ਦੋ ਹਜ਼ਾਰ ਚੌਵੀ ਕਲਰਕ ਦੀ ਵੈਕੈਂਸੀ ਸੀ, ਸੀ ਗਰੁੱਪ ਦੀ ਵੈਕੈਂਸੀ ਆ। ਇਹ ਵੀ ਵਾਇਰਸ ਡਿਪਾਰਟਮੈਂਟ ਵੱਲੋਂ ਆ। ਇਹਦਾ ਪੇਪਰ ਵੀ ਤੀਹ ਨੂੰ ਹੀ ਹੋਣ ਵਾਲਾ ਗਾ। ਚੌਦਾਂ ਤੇ ਪੰਦਰਾਂ ਬਾਰ੍ਹਵੇਂ ਮਹੀਨੇ ਦੀ, ਚੌਦਾਂ ਤੇ ਪੰਦਰਾਂ ਤਰੀਕ ਬਾਰ੍ਹਵੇਂ ਮਹੀਨੇ ਦੀ ਦੋ ਹਜ਼ਾਰ ਚੌਵੀ ਸਕਿੱਲ ਟੈਸਟ ਹੋਊਗਾ। ਨੈਕਸਟ ਦੇਖੋ ਆਪਾਂ ਚੌਂਤੀ ਨੰਬਰ ਸਟੋਰ ਕੀਪਰ ਦੀ। ਇਹਦੇ ਵਿੱਚ ਸਿਵਲ ਐਵੀਟੇਸ਼ਨ ਐਵੀਟੈਂਸ਼ਨ ਵਿਭਾਗ ਹੈ। ਪੰਜ ਆਫ ਦੋ ਹਜ਼ਾਰ ਚੌਵੀ ਐਡਵਰਟਾਈਜ਼ਮੈਂਟ ਅਤੇ ਸੀ ਗਰੁੱਪ ਦੀ ਪੋਸਟ ਹੈ। ਇਹ ਵੀ ਚੌਦਾਂ ਪੰਦਰਾਂ ਨੂੰ ਹੀ ਪੇਪਰ ਰਹਿਣ ਵਾਲਾ ਗਾ। ਨੈਕਸਟ ਦੇਖਦੇ ਆਪਾਂ ਤੀਹ ਨੰਬਰ ਪੋਸਟ, ਚੌਂਤੀ ਦੀ ਗੱਲ ਕਰਦੇ ਹਾਂ। ਚੌਂਤੀ ਨਹੀਂ, ਸੋਰੀ, ਪੈਂਤੀ ਦੀ, ਪੈਂਤੀ 'ਤੇ ਆ ਗਏ ਆਪਾਂ। ਪੈਂਤੀ ਨੰਬਰ ਜਿਹੜੀ ਪੋਸਟ ਹੈ, ਇਹਦੇ ਵਿੱਚ ਸੱਤ ਆਫ ਦੋ ਹਜ਼ਾਰ ਤੇਈ ਐਡਵਰਟਾਈਜ਼ਮੈਂਟ ਹੈ, ਸਟੈਨੋਟਾਈਪਿਸਟ, ਇਹਨਾਂ ਦਾ ਪੇਪਰ ਆ ਗਿਆਰਾਂ ਦੋ ਹਜ਼ਾਰ ਪੰਦਰਾਂ ਨੂੰ। ਛੱਤੀ ਨੰਬਰ ਪੋਸਟ, ਪੰਜ ਆਫ ਦੋ ਹਜ਼ਾਰ ਤੇਈ ਸੀਨੀਅਰ ਸਹਾਇਕ, ਪੰਜਾਬ ਰਾਜ ਲਾਈ ਪੰਜਾਬ ਰਾਜ ਲਾਟਰੀਜ਼, ਚੌਦਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਣਾਗਾ ਅਤੇ ਸੱਤ ਬਾਰਾਂ ਦੋ ਹਜ਼ਾਰ ਚੌਵੀ ਅਤੇ ਅੱਠ ਬਾਰਾਂ ਦੋ ਹਜ਼ਾਰ ਚੌਵੀ ਨੂੰ ਸਕਿੱਲ ਟੈਸਟ ਹੋਊਗਾ। ਨੈਕਸਟ ਇਸੇ ਤਰ੍ਹਾਂ ਹੀ ਦੇਖਦੇ ਰਹੋ। ਸੈਂਤੀ ਨੰਬਰ 'ਤੇ ਆ ਗਏ ਆਪਾਂ, ਪੰਜ ਆਫ ਦੋ ਹਜ਼ਾਰ ਤੇਈ ਜੂਨੀਅਰ ਆਡੀਟਰ, ਵਿੱਤ ਵਿਭਾਗ ਦੀ ਪੋਸਟ ਸੀਗੀ ਇਹ। ਚੌਦਾਂ ਨੂੰ ਪੇਪਰ ਹੈ, ਸੇਮ ਡੇਟ ਰਹਿਣ ਵਾਲੀ ਇਹਨਾਂ ਦੋਨਾਂ ਦੀ। ਇਹਦਾ ਕੋਈ ਵੀ ਸਕਿੱਲ ਟੈਸਟ ਨਹੀਂ ਹੈਗਾ ਗਾ। ਅੱਗੇ ਅਠੱਤੀ ਨੰਬਰ ਪੋਸਟ ਦੇਖੋ, ਚਾਰ ਆਫ ਦੋ ਹਜ਼ਾਰ ਤੇਈ ਸੀ ਗਰੁੱਪ ਦੀ ਪੋਸਟ ਆ, ਰੇਂਜਰ ਦੀ, ਵਨ ਵਿਭਾਗ ਵੱਲੋਂ ਜਾਰੀ ਕੀਤੀ ਗਈ ਸੀ। ਪੰਦਰਾਂ ਤਰੀਕ ਨੂੰ ਪੇਪਰ ਆ ਬਾਰ੍ਹਵੇਂ ਮਹੀਨੇ ਦੀ ਅਤੇ ਚਾਰ ਇੱਕ ਦੋ ਹਜ਼ਾਰ ਪੱਚੀ, ਜਾਣੀ ਕਿ ਪਹਿਲੇ ਮਹੀਨੇ ਦੇ ਵਿੱਚ ਅਗਲੇ ਸਾਲ ਦੇ, ਨਵੇਂ ਸਾਲ ਦੇ ਸਕਿੱਲ ਟੈਸਟ ਰਹਿਣ ਵਾਲਾ ਗਾ। ਉਸ ਤੋਂ ਅੱਗੇ ਦੇਖੋ ਉਨਤਾਲੀ ਨੰਬਰ ਸੀ ਗਰੁੱਪ ਦੀ ਪੋਸਟ ਆ, ਚਾਰ ਆਫ ਦੋ ਹਜ਼ਾਰ ਤੇਈ ਐਡਵਰਟਾਈਜ਼ਮੈਂਟ ਆ, ਲੈਬੋਰਟਰੀ ਅਸਿਸਟੈਂਟ, ਇਹਦੇ ਵਿੱਚ director force forensic science laboratory Punjab, ਪੰਦਰਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਰਿਟਨ ਟੈਸਟ ਰਹਿਣ ਵਾਲਾ ਗਾ। ਫਿਰ ਪੰਜ ਆਫ ਦੋ ਹਜ਼ਾਰ ਚੌਵੀ, ਚਾਲੀ ਨੰਬਰ ਵੈਕੈਂਸੀ ਦੇਖੋ, ਖੋਜ ਸਹਾਇਕ ਗ੍ਰੇਡ ਡੀ ਬੀ ਦੀ ਵੈਕੈਂਸੀ ਆ, ਜਲ ਸਰੋਤ ਵਿਭਾਗ ਦੇ ਵਿੱਚ, ਇੱਕੀ ਨੂੰ ਪੇਪਰ ਹੈ ਇਸ ਦਾ। ਫਿਰ ਇਕਤਾਲੀ ਨੰਬਰ ਦੇਖੋ, ਜੂਨੀਅਰ ਡਰਾਫਟਮੈਨ, ਇਹ ਪੰਜਾਬੀ ਮੰਡੀ ਬੋਰਡ, ਪੰਜਾਬੀ ਰਾਜ ਲੋਕ ਨਿਰਮਾਣ ਵਿਭਾਗ ਵੱਲੋਂ ਆ ਅਤੇ ਬਾਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਰਿਟਨ ਐਗਜ਼ਾਮ ਹੈ। ਉਸ ਤੋਂ ਅੱਗੇ ਬਿਆਲੀ ਨੰਬਰ ਦੇਖੋ, ਪੰਜ ਆਫ ਦੋ ਹਜ਼ਾਰ ਤੇਈ, ਪੰਜ ਆਫ ਦੋ ਹਜ਼ਾਰ ਤੇਈ ਅੱਗੇ ਵੀ ਪੰਜ, ਬਿਆਲੀ, ਤਰਤਾਲੀ ਤੇ ਚੁਤਾਲੀ, ਇਹ ਤਿੰਨੇ ਦੇਖੋ ਐਡਵਰਟਾਈਜ਼ਮੈਂਟ ਕੀ ਹੈ ਕਹਿੰਦਾ ਸੇਮ ਹੈ ਤੇ ਬੀ ਗਰੁੱਪ ਦੀ ਪੋਸਟ ਆ, ਕੁਆਲਿਟੀ ਮੈਨੇਜਰ, ਡਰਾਫਟਮੈਨ, ਤਕਨੀਕੀ ਸਹਾਇਕ। ਇਹਦੇ ਵਿੱਚ ਕੀ ਹੈਗਾ, ਡਿਪਾਰਟਮੈਂਟ ਕਿਹੜੇ ਕਿਹੜੇ ਆ? ਸ਼ਹਿਰੀ ਹਵਾਬਾਜ਼ੀ ਵਿਭਾਗ, ਸੱਭਿਆਚਾਰਕ ਮਾਮਲੇ ਪੰਜਾਬ ਅਤੇ ਸਮਾਜਿਕ ਨਿਆਂ ਅਧਿਕਾਰਕਤਾ ਅਤੇ ਘੱਟ ਗਿਣਤੀ ਵਿਭਾਗ। ਇਹ ਸਾਰਿਆਂ ਦਾ ਟੈਸਟ ਅਠਾਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਰਹਿਣ ਵਾਲਾ ਗਾ। ਨੈਕਸਟ ਦੇਖੋ ਪੰਤਾਲੀ ਨੰਬਰ, ਪੰਤਾਲੀ ਨੰਬਰ ਦੇ ਵਿੱਚ ਦਸ ਆਫ ਦੋ ਹਜ਼ਾਰ ਤੇਈ ਐਡਵਰਟਾਈਜ਼ਮੈਂਟ ਹੈ, ਬੀ ਗਰੁੱਪ ਦੀ ਪੋਸਟ ਹੈ, ਜੂਨੀਅਰ ਇੰਜੀਨੀਅਰ ਸਿਵਲ। ਇਹ ਵਿਭਾਗ ਕਿਹੜਾ ਗਾ? ਮੁੱਖ ਇੰਜੀਨੀਅਰ ਹੈੱਡਕੁਆਟਰ ਅਤੇ ਡਿਸਪਿਊਟ ਰੋਜੇਲਿਊਸ਼ਨ ਜਲ ਸਰੋਤ ਵਿਭਾਗ ਹੈ। ਅਠਾਈ ਨੂੰ ਹੀ ਪੇਪਰ ਇਸ ਦਾ ਗਾ, ਅਠਾਈ ਬਾਰਾਂ ਦੋ ਹਜ਼ਾਰ ਚੌਵੀ। ਫਿਰ ਛਿਆਲੀ ਨੰਬਰ ਦੇਖੋ, ਛਿਆਲੀ ਨੰਬਰ ਦੇ ਵਿੱਚ ਕੀ ਦਿੱਤਾ ਹੋਇਆ ਹੈਗਾ? ਤੇਰਾਂ ਆਫ ਦੋ ਹਜ਼ਾਰ ਚੌਵੀ ਐਡਵਰਟਾਈਜ਼ਮੈਂਟ ਹੈ, ਤਕਨੀਕੀ ਸਹਾਇਕ ਦੀ ਪੋਸਟ ਹੈ, ਬੀ ਗਰੁੱਪ ਦੀ ਪੋਸਟ ਰਹਿਣ ਵਾਲੀ ਆ, ਸਿਵਲ ਐਵੀਡੈਂਸ਼ਨ ਵਿਭਾਗ ਹੈ ਤੇ ਅਠਾਈ ਨੂੰ ਹੀ ਇਸ ਦਾ ਪੇਪਰ ਆ। ਨੈਕਸਟ ਦੇਖੋ ਸੰਤਾਲੀ ਨੰਬਰ ਪੋਸਟ ਦੇਖਦੇ ਹਾਂ ਆਪਾਂ, ਚਾਰ ਆਫ ਦੋ ਹਜ਼ਾਰ ਤੇਈ ਸੀ ਗਰੁੱਪ ਦੀ ਪੋਸਟ ਆ, ਮੱਛੀ ਪਾਲਣ ਅਫਸਰ ਰੱਖਣੇ ਆ, ਮੱਛੀ ਪਾਲਣ ਵਿਭਾਗ, ਅਠਾਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਇਸ ਦਾ ਪੇਪਰ ਆ। ਅਠਤਾਲੀ ਨੰਬਰ ਦੇਖੋ, ਅੱਠ ਆਫ ਦੋ ਹਜ਼ਾਰ ਤੇਈ ਸੀ ਗਰੁੱਪ ਦੀ ਪੋਸਟ ਆ, ਡੈਰੀ ਵਿਕਾਸ ਇੰਸਪੈਕਟਰ, ਡੈਰੀ ਡੈਰੀ ਵਿਕਾਸ ਵਿਭਾਗ ਆ ਤੇ ਅਠਾਈ ਬਾਰਾਂ ਨੂੰ ਹੀ ਇਸ ਦਾ ਪੇਪਰ ਆ। ਅੱਠ ਜੋ ਜੀ ਇਹ ਸਾਰਿਆਂ ਨੇ ਅੱਠ ਆਫ ਦੋ ਹਜ਼ਾਰ ਤੇਈ ਐਡਵਰਟਾਈਜ਼ਮੈਂਟ ਆ, ਸੀ ਗਰੁੱਪ ਦੀ ਪੋਸਟ ਆ। ਕਿਹੜੀਆਂ ਕਿਹੜੀਆਂ ਪੋਸਟਾਂ ਨੇ? ਬਿਜਲੀ ਸਾਜ਼ ਕੰਮ ਜੂਨੀਅਰ ਟੈਕਨੀਸ਼ੀਅਨ, ਲਾਈਨ ਸੁਪਰੀਡੈਂਟ ਤੇ ਡਿਪਾਰਟਮੈਂਟ ਜਿਹੜਾ ਡੈਰੀ ਵਿਕਾਸ ਇੰਸਪੈਕਟਰ ਡਿਪਾਰਟਮੈਂਟ ਆ, ਇਹ ਡੈਰੀ ਵਿਕਾਸ ਵਿਭਾਗ ਆ। ਬਿਜਲੀ ਵਾਲੇ ਦਾ ਐਫ ਸੀ ਆਰ ਹੈ, ਲਾਈਨ ਸੁਪਰੀਡੈਂਟ ਦਾ ਪਾਵਰ ਨਵੀਂ ਅਤੇ ਨਵੀਨੀਕਰਨ ਊਰਜਾ ਵਿਭਾਗ ਹੈ। ਇਹ ਸਾਰਿਆਂ ਦਾ ਪੇਪਰ ਅਠਾਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਰਹਿਣ ਵਾਲਾ ਗਾ। ਨੈਕਸਟ ਪੇਪਰ ਦੇਖੋ, ਛਿਆਹਠ ਪੇਪਰਾਂ ਦੀ ਡੇਟ ਪਾਈ ਆ, ਅੱਠ ਆਫ ਦੋ ਹਜ਼ਾਰ ਤੇਈ ਸੀ ਦੀ ਵੈਕੈਂਸੀ ਆ ਡਰਾਈਵਰਾਂ ਦੀ, ਵਾਇਰਸ ਡਿਪਾਰਟਮੈਂਟ, ਅਠਾਈ ਨੂੰ ਪੇਪਰ ਆ। ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ ਸਟੂਡੈਂਟਸ, ਦੇਖੋ ਇੱਕ ਵਾਰੀ ਧਿਆਨ ਨਾਲ, ਇਹ ਸਾਰੇ ਪੇਪਰਾਂ ਦੀ ਡੇਟ ਅਠਾਈ ਬਾਰਾਂ ਦੋ ਹਜ਼ਾਰ ਚੌਵੀ ਆ ਤੇ ਕਿਹੜੇ ਕਿਹੜੇ ਪੇਪਰਾਂ ਦੀ ਆ ਉਹ ਆਪਾਂ ਦੇਖ ਲੈਂਦੇ ਆ। ਡਰਾਈਵਰ ਦੀ ਹੋ ਗਈ, ਤਬਲਾ ਇੰਡਸਟਰ ਇੰਡਸਟਰ, ship modelling store keeper, technical grade one, technical officer, technical grade three, labour inspector. Labour inspector ਦਾ ਅਲੱਗ ਹੈ। ਇੱਕ ਵਾਰੀ ਇੱਥੋਂ ਤੱਕ ਦੇਖ ਲਿਆ ਆਪਾਂ। ਅਠਾਈ ਬਾਰਾਂ ਦੋ ਹਜ਼ਾਰ ਚੌਵੀ ਐਡਵਰਟਾਈਜ਼ਮੈਂਟ ਕੀ ਕੀ ਹੈ? ਅੱਠ ਆਫ ਦੋ ਹਜ਼ਾਰ ਤੇਈ ਤਿੰਨਾਂ ਦੇ, ਇਕਵੰਜਾ, ਬਵੰਜਾ ਤੇ ਤਰਵੰਜਾ ਦੇ ਤੇ ਦੋ ਆਫ ਦੋ ਹਜ਼ਾਰ ਚੌਵੀ ਚੁਰੰਜਾ ਤੇ ਪਚਵੰਜਾ ਤੇ ਛਪੰਜਾ ਗਰੁੱਪ ਦੇ। ਇਹਦਾ ਪੇਪਰ ਹੋਊਗਾ ਅਠਾਰਾਂ ਅਠਾਈ ਬਾਰਾਂ ਦੋ ਹਜ਼ਾਰ ਚੌਵੀ, ਯਾਨੀ ਕਿ ਬਾਰ੍ਹਵੇਂ ਮਹੀਨੇ ਦੇ ਵਿੱਚ। ਉਸ ਤੋਂ ਅੱਗੇ ਗੱਲ ਕਰਦੇ ਹਾਂ ਆਪਾਂ ਲੇਬਰ ਇੰਸਪੈਕਟਰ ਦੀ। ਲੇਬਰ ਇੰਸਪੈਕਟਰ ਦਾ ਪੇਪਰ ਹੋਊਗਾ ਪੰਜ ਇੱਕ ਦੋ ਹਜ਼ਾਰ ਪੱਚੀ ਨੂੰ ਸੀ ਗਰੁੱਪ ਦੀ ਪੋਸਟ ਹੈ, ਗ੍ਰੇਡ ਵਨ ਦੀ ਪੋਸਟ ਹੈ, ਲੇਬਰ ਇੰਸਪੈਕਟਰ। ਉਸ ਤੋਂ ਅੱਗੇ ਅਠਵੰਜਾ ਨੰਬਰ ਦੇਖੋ, ਚਾਰ ਆਫ ਦੋ ਹਜ਼ਾਰ ਤੇਈ ਲੇਬਰ ਐਸ ਅਟੈਂਡੈਂਟ, ਬਾਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਪੇਪਰ। ਉਦੋਂ ਬਾਅਦ ਪਹਿਲੇ ਮਹੀਨੇ 'ਚ ਪੇਪਰ ਚੱਲ ਪਏ। ਫਿਰ ਲਾ ਅਫਸਰ ਦੀ ਅਠਾਰਾਂ ਇੱਕ ਦੋ ਹਜ਼ਾਰ ਚੌਵੀ ਨੂੰ, ਖੋਜ ਸਹਾਇਕ ਦੀ ਉੱਨੀ ਇੱਕ ਦੋ ਹਜ਼ਾਰ ਪੱਚੀ ਨੂੰ, ਇੰਸਟਰਕਟਰ ਦੀ ਇੱਕ ਦੋ ਹਜ਼ਾਰ ਪੱਚੀ ਨੂੰ, ਖੋਜ ਸਹਾਇਕ ਗ੍ਰੇਡ ਏ ਦੀ ਜਲ ਸਰੋਤ ਵਿਭਾਗ ਵੱਲੋਂ ਦੋ ਇੱਕ ਦੋ ਹਜ਼ਾਰ ਪੱਚੀ। ਫਿਰ ਅਕਾਊਂਟੈਂਟ ਦੀ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਅਠਾਰਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ। ਨੈਕਸਟ ਦੇਖੋ, ਫਿਰ ਛੇ ਇੱਕ ਚੌਂਹਠ ਨੰਬਰ ਦੇਖੋ, ਛੇ ਆਫ ਦੋ ਹਜ਼ਾਰ ਚੌਵੀ ਸੀ ਦੀ ਵੈਕੈਂਸੀ ਆ, ਡਾਇਰੈਕਟਰ ਅਤੇ ਵਾਰਡਨ ਮੱਛੀ ਪਾਲਣ ਵਿਭਾਗ, ਅਠਾਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਪੇਪਰ ਹੈ। ਫਿਰ ਪੈਂਹਠ ਨੰਬਰ ਦੇਖੋ, ਛੇ ਆਫ ਦੋ ਹਜ਼ਾਰ ਚੌਵੀ ਸੀ ਦੀ ਲੈਬੋਰਟਰੀ ਟੈਕਨੀਕਲ ਡਾਇਰੈਕਟਰ ਅਤੇ ਵਾਰਡਨ ਮੱਛੀ ਪਾਲਣ ਵਿਭਾਗ ਹੈ, ਅਠਾਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਪੇਪਰ ਹੈ। ਨੈਕਸਟ ਦੇਖੋ, ਛਿਆਹਠ ਨੰਬਰ, ਪੰਦਰਾਂ ਆਫ ਦੋ ਹਜ਼ਾਰ ਚੌਵੀ ਸੀ ਕਲਰਕ ਲੀਗਲ ਵਾਇਰਸ ਡਿਪਾਰਟਮੈਂਟ ਵੱਲੋਂ ਆ, ਨੌ ਇੱਕ ਦੋ ਹਜ਼ਾਰ ਚੌਵੀ ਨੂੰ ਪੇਪਰ ਹੈ। ਜੇ ਤੁਹਾਨੂੰ ਇਹ ਦਿੱਤੀ ਹੋਈ ਜਾਣਕਾਰੀ ਇੰਪੋਰਟੈਂਟ ਲੱਗੀ ਤਾਂ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਤੁਹਾਨੂੰ ਇਸੇ ਤਰ੍ਹਾਂ ਹੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਮੇਂ ਅਨੁਸਾਰ ਮਿਲਦਾ ਰਹੇ। ਇਸ ਚੈਨਲ ਦੇ ਉੱਤੇ ਤੁਹਾਨੂੰ ਕੋਈ ਵੀ ਨਿਊ ਜੋਬਸ ਆਉਂਦੀ ਹੈ, ਨਿਊ ਨੋਟੀਫਿਕੇਸ਼ਨ ਆਉਂਦਾ, ਤਾਂ ਉਸ ਬਾਰੇ ਜਾਣਕਾਰੀ ਦਿੱਤੀ ਗਊ ਦਿੱਤੀ ਜਾਊਗੀ। ਇਸ ਕਰਕੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।